ਅੱਜ ਸਾਹਿਬਜ਼ਾਦਿਆਂ ਦੀ ਪਾਵਨ ਪਵਿੱਤਰ ਬੇਸ਼ਕੀਮਤੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਸੰਤ ਬਾਬਾ ਕਸ਼ਮੀਰ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ ਅਤੇ ਉਹਨਾਂ ਦੀ ਸਾਰੀ ਸਾਫ਼ ਸਫਾਈ ਟੀਮ ਵੱਲੋਂ ਅੱਜ ਸੇਵਾ ਸ਼ੁਰੂ ਕੀਤੀ ਗਈ ਹੈ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ, ਤੇ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਨਿਰੰਤਰ ਉਨੱਤੀ ਤਰੀਕ ਤੱਕ ਸ਼ੁਰੂ ਰਹੇਗੀ, ਜਿਹਦੇ ਵਿੱਚ ਸਵੀਪਿੰਗ ਮਸ਼ੀਨਾਂ ਦੋ ਬਾਬਾ ਜੀ ਨੇ ਭੇਜੀਆਂ। ਉਹ ਸਾਰੇ ਰੋਡਾਂ ਦੀ ਸਫਾਈ, ਟੈਂਕਰ ਪਾਣੀ ਵਾਲੇ ਜਿਹੜੇ ਸਾਰੇ ਬੂਟੇ ਚੌਂਕ, ਖੰਡੇ ਵਾਲਾ ਚੌਂਕ ਜਾਂ ਹੋਰ ਸਾਰੇ ਧਵਾਈ ਕੀਤੀ ਜਾਊਗੀ। ਬਾਕੀ ਜਿਵੇਂ ਜਿਵੇਂ ਪ੍ਰਸ਼ਾਸਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਾਹਿਬ ਕਹਿਣਗੇ, ਉੱਦਾਂ ਉੱਦਾਂ ਸਾਰੀ ਸੇਵਾ ਕੀਤੀ ਜਾਵੇ। ਵਾਹਿਗੁਰੂ ਜੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨੂੰ ਲੈ ਕੇ ਤਿਆਰੀਆਂ ਕਰਾਈ, ਕੀ ਕਹਿਣਾ ਚਾਹੋਗੇ?
ਬਾਬਾ ਕਸ਼ਮੀਰਾ ਸਿੰਘ ਜੀ, ਜਿਹੜੇ ਕਿ ਆਪਾਂ ਸਾਰੇ ਜਾਣਦੇ ਆ, ਇਸ ਸਾਲ ਉਹ ਇੱਥੇ ਆ ਕੇ ਜਿਹੜੀ ਸਫਾਈ ਦੀਆਂ ਮਸ਼ੀਨਾਂ ਭੇਜਦੇ ਆ, ਸੇਵਾ ਕਰਦੇ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆ ਔਰ ਇਸ ਵਾਰ ਤਾਂ ਬੇਨਤੀ ਕਰਨ ਦੀ ਲੋੜ ਨਹੀਂ ਪਈ, ਉਹ ਆਪ ਹੀ ਉੱਨੀ ਤਰੀਕ ਨੂੰ ਆ ਗਏ। ਉਹਨਾਂ ਦਾ ਧੰਨਵਾਦ ਹੈ ਭੂਰੀ ਵਾਲਿਆਂ ਦਾ ਔਰ ਉਹਨਾਂ ਦੇ ਸਹਿਯੋਗ ਨਾਲ, ਪ੍ਰਸ਼ਾਸਨ ਦੇ ਸਹਿਯੋਗ ਨਾਲ ਤੁਸੀਂ ਦੇਖ ਰਹੇ ਹੋ ਸਫਾਈ ਦਾ ਬਹੁਤ ਵਧੀਆ ਪ੍ਰਬੰਧ ਹੈ। ਆਏ ਸਾਲ ਨਾਲੋਂ ਜਿਹੜਾ ਪਿਛਲਾ ਸਾਲ ਉਹਨਾਂ ਨਾਲੋਂ ਬਿਹਤਰ ਹੁੰਦਾ ਜਾਂਦਾ ਹੈ। ਤੁਸੀਂ ਆਪ ਨੋਟ ਕਰਦੇ ਹੋ, ਇਸ ਸਾਲ ਵੀ ਬਹੁਤ ਬਿਹਤਰ ਹੋਇਆ ਤੇ ਜਿਹੜੀ ਸੜਕਾਂ ਦੀ ਪ੍ਰੋਬਲਮ ਸੀ ਉਹ ਵੀ ਅਸੀਂ ਹੱਲ ਕਰਵਾਈ ਹੈ। ਅ, ਲੱਖਾਂ ਦੀ ਤਾਦਾਦ ਵਿੱਚ ਸੰਗਤ ਨੇ ਆਉਣਾ ਹੈ। ਮੈਂ ਸਭ ਨੂੰ ਅਪੀਲ ਕਰਦਾ ਕਿ ਸਾਰੇ ਇਕੱਠੇ ਹੋ ਕੇ ਆਪਾਂ ਸਾਫ਼ ਸਫਾਈ ਦਾ ਪ੍ਰਬੰਧ ਵੀ ਪੂਰਾ ਰੱਖੀਏ ਔਰ ਜਿਹੜੀ ਸੰਗਤ ਹੈ ਉਹਦੀ ਸੇਵਾ 'ਚ ਵੀ ਕੋਈ ਜਿਹੜੀ ਘਾਟ ਨਾ ਆਉਣ ਦਈਏ। ਜਿੱਥੇ ਵੀ ਪ੍ਰਸ਼ਾਸਨ ਦੀ ਲੋੜ ਹੈ, ਜਿੱਥੇ ਸਾਡੀ ਲੋੜ ਹੈ ਔਰ ਜਿਹੜੀ ਜਥੇਬੰਦੀਆਂ ਨੇ ਸਾਰੀਆਂ, ਸਮੁੱਚੇ ਜਥੇਬੰਦੀਆਂ ਇਕੱਠੇ ਹੋ ਕੇ ਕੰਮ ਕਰਦੀਆਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਅਸੀਂ ਜਿੰਨੀ ਸੰਗਤ ਆਊਗੀ ਉਹਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੂਰਾ ਪ੍ਰਬੰਧ ਹੋਊਗਾ, ਸਾਫ਼ ਸਫਾਈ ਦਾ ਪ੍ਰਬੰਧ ਹੋਊਗਾ, ਲੰਗਰ ਸਾਡੇ ਅ, ਲੋਕ ਲਾ ਰਹੇ ਨੇ, ਹਰ ਇੱਕ ਤਰ੍ਹਾਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਤਾਂ ਕਿ ਸਾਡੀ ਜਿਹੜੀ ਸੰਗਤਾਂ ਨੂੰ ਔਖਾਈ ਨਾ ਹੋਵੇ।
ਮੈਮ, ਅੱਜ ਦਾ ਜਿਹੜਾ ਸ਼- ਸ਼ਹੀਦੀ ਸਭਾ ਦੀ
ਮੀਟਿੰਗ ਹੋਈ ਹੈ ਜੀ।
ਜੀ, ਅਸੀਂ ਇੱਥੇ ਪਹਿਲੇ ਆਏ ਸੀਗੇ। ਅਸੀਂ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਜੀ ਨੂੰ ਬੇਨਤੀ ਕੀਤੀ ਸੀ ਕਿ ਸ਼ਹੀਦੀ ਸਭਾ ਦੌਰਾਨ ਸਾਰੇ ਸਫਾਈ ਦੇ ਪ੍ਰਬੰਧ ਕਰਾਉਣ ਲਈ ਸਾਡੀ ਮਦਦ ਕਰਨ। ਉਹ ਆਪਣੀਆਂ ਮਸ਼ੀਨਾਂ, ਆਪਣਾ ਟੈਂਕਰ ਵਗੈਰਾ ਲੈ ਕੇ ਆ ਗਏ ਹੈ ਤੇ ਅੱਜ ਆਪਾਂ ਪਹਿਲੇ ਥੋੜ੍ਹਾ ਜਿਹਾ ਸਫਾਈ ਦਾ ਅਭਿਆਨ ਸ਼ੁਰੂ ਕੀਤਾ ਸੀ। ਇਸ ਤੋਂ ਇਲਾਵਾ ਜਿਹੜੀ ਸ਼ਹੀਦੀ ਸਭਾ ਲਈ ਜਿਹੜੇ ਸਾਰੇ ਪ੍ਰਬੰਧ ਹਨ, ਉਹ ਐਡਮਿਨਿਸਟ੍ਰੇਸ਼ਨ ਵੱਲੋਂ ਮੁਕੰਮਲ ਹੋ ਗਏ ਹਨ। ਸਿਰਫ ਮੈਂ ਸਾਰੀ ਸੰਗਤ ਨੂੰ ਤਹਿ ਦਿਲੋਂ ਬੇਨਤੀ ਕਰਦੀ ਹਾਂ ਕਿ ਆਪਣੇ ਮਨ ਵਿੱਚ ਪੂਰੀ ਸ਼ਰਧਾ ਰੱਖ ਕੇ, ਬਿਨਾਂ ਕਿਸੇ ਹੁੱਲੜਬਾਜ਼ੀ ਤੋਂ, ਟਰੋਲੀਆਂ ਜਿਹੜੀਆਂ ਆਉਂਦੀਆਂ ਹਨ ਉਹਨਾਂ ਦੇ ਉੱਤੇ ਲਾਊਡ ਮਿਊਜ਼ਿਕ ਨਾ ਲੱਗਿਆ ਹੋਏ, ਬੇਸ਼ੱਕ ਰਿਲੀਜੀਅਸ ਗਾਣੇ ਹੀ ਕਿਉਂ ਨਾ ਹੋਣ, ਤੇ ਮਤਲਬ ਪੂਰੇ ਆਪਾਂ ਨਿਯਮਾਂ ਦੀ ਪਾਲਣਾ ਕਰਦੇ ਹੋਏ ਇੱਥੇ ਆਈਏ ਤੇ ਆਪਣੇ ਪ੍ਰਣਾਮ ਕਰੀਏ ਸ਼ਹੀਦੀ ਸਭਾ ਵਿੱਚ। ਇਸ ਤੋਂ ਇਲਾਵਾ ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਮੁਕੰਮਲ ਹਨ। ਡਿਸਪੈਂਸਰੀਜ਼, ਐਂਬੂਲੈਂਸਸ, ਪੂਰੇ ਟ੍ਰੈਫਿਕ ਡਾਈਵਰਸ਼ਨਸ ਸਾਰੀਆਂ ਕਰ ਦਿੱਤੀਆਂ ਗਈਆਂ ਹਨ ਤੇ ਇੱਥੇ ਬਹੁਤ ਜ਼ਰੂਰੀ ਹੈ ਕਿ ਜੀਟੀ ਰੋਡ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਕੋਈ ਵੀ ਵਹੀਕਲ ਅਲਾਊਡ ਨਹੀਂ ਹੋਏਗਾ, ਪਰ ਬਜ਼ੁਰਗਾਂ ਲਈ, ਔਰਤਾਂ ਲਈ, ਬੱਚਿਆਂ ਲਈ ਅਸੀਂ ਫ੍ਰੀ ਸ਼ਟਲ ਸਰਵਿਸ ਕੀਤੀ ਹੈ। ਸ- ਪਿਛਲੇ ਸਾਲ ਤੀਹ ਬੱਸਾਂ ਸੀ, ਇਸ ਵਾਰ ਸੱਠ ਬੱਸਾਂ ਕਰ ਚੁੱਕੇ ਹਾਂ ਤੇ ਸੱਠ ਈ ਰਿਕਸ਼ਾ ਵੀ ਹਨ ਤੇ ਲੋੜ ਪੈਣ ਤੇ ਵਧਾ ਵੀ ਦਿੱਤੇ ਜਾਣਗੇ। ਸੋ ਮੈਂ ਸਭ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਪੂਰੀ ਸ਼ਰਧਾ ਨਾਲ, because ਸੰਗਤ ਬਹੁਤ ਆਉਂਦੀ ਹੈ, ਇਸ ਵਾਰ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਪਿਛਲੇ ਸਾਲ ਤੋਂ ਵੀ ਵੱਧ ਸੰਗਤ ਆਏਗੀ।
ਮੈਮ, ਜਿਹੜੇ ਮੈਡੀਕਲ ਕੈਂਪ ਜਾਂ ਬਲੱਡ ਡੋਨੇਟ ਕੈਂਪ ਲੱਗਦੇ ਨੇ, ਉਹਨਾਂ ਨੂੰ ਪਰਮਿਸ਼ਨਾਂ ਵਗੈਰਾ ਦਾ ਹੋ ਗਿਆ ਕੰਮ ਜੀ?
ਉਹਨਾਂ ਦਾ ਪਰਮਿਸ਼ਨਸ ਦਾ ਹੋ ਗਿਆ ਜੀ। ਸਿਵਲ ਸਰਜਨ ਨੂੰ ਤੇ ਬਾਕੀ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਮੈਂ ਕਰਤੀ ਹਾਂ ਕਿ ਬਿਨਾਂ ਪ੍ਰਵਾਨਗੀ ਤੋਂ ਕੋਈ ਵੀ ਖੂਨਦਾਨ ਕੈਂਪ ਨਹੀਂ ਚੱਲੇਗਾ ਤੇ ਜੇ ਕੋਈ ਚਲਾਉਂਦਾ ਪਾਇਆ ਗਿਆ ਤਾਂ ਉਸ ਵਿਰੁੱਧ ਵਿਰੁੱਧ ਸਖਤ ਕਾਰਵਾਈ ਹੋਏਗੀ।
ਮੈਮ, ਚੈਕਿੰਗ ਵਗੈਰਾ ਕੀਤੀ ਜਾਏਗੀ ਇਹਨਾਂ ਦੀ? ਕਿਉਂਕਿ ਲਾਸਟ ਟਾਈਮ ਵੀ ਐਵੇਂ ਹੋਇਆ ਸੀ ਵੀ ਕਹਿ ਦਿੱਤਾ ਗਿਆ ਸੀ ਪਰ ਚੈਕਿੰਗ ਨਹੀਂ।
ਹਾਂਜੀ, ਅਸੀਂ ਪਰਸੋਂ ਇੱਕ ਵਾਰ ਸਿਵਲ ਸਰਜਨ ਦੀ ਟੀਮ ਚੈਕਿੰਗ ਕਰ ਵੀ ਚੁੱਕੀ ਹੈ। ਇੱਕ ਬਿਨਾਂ ਪ੍ਰਵਾਨਗੀ ਤੋਂ ਕੈਂਪ ਲੱਗਿਆ ਹੋਇਆ ਸੀ, ਉਹਨੂੰ ਹਟਾਇਆ ਗਿਆ ਹੈ ਤੇ ਅੱਗੇ ਤੋਂ ਵੀ ਇਹਨਾਂ ਨੂੰ ਪੂਰਾ ਸਤਰਕ ਰਹਿ ਕੇ ਪ੍ਰੋਪਰ ਕੰਮ ਕਰਨ ਲਈ ਕਹਿ ਦਿੱਤਾ ਗਿਆ ਹੈ।
ਠੀਕ ਠੀਕ ਹੈ ਮੈਡਮ, ਧੰਨਵਾਦ।
ਸੇਵਾਦਾਰਾਂ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਾਫੀ ਟਾਈਮ ਤੋਂ, ਕਾਫੀ ਸਾਲਾਂ ਤੋਂ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਅ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੇ ਸਥਾਨ ਤੇ ਸਭਾ ਤੋਂ ਪਹਿਲਾਂ ਪਹਿਲਾਂ ਸੇਵਾ ਕਰਾਉਂਦੇ ਨੇ ਸਫਾਈ ਦੀ। ਬੜੇ ਵੱਡੇ ਲੈਵਲ ਤੇ, ਬੜੇ ਵਧੀਆ ਤਰੀਕੇ ਨਾਲ ਮਰਿਆਦਾ ਦੇ ਵਿੱਚ ਰਹਿੰਦੇ ਹੋਏ ਇਹ ਸੇਵਾ ਜਿਹੜੀ ਹੈ ਚੱਲਦੀ ਹੈ ਔਰ ਸਭਾ ਲੰਘਣ ਤੋਂ ਬਾਅਦ ਵੀ ਇਹ ਸੇਵਾ ਜਿਹੜੀ ਉਹ ਕਰਦੇ ਨੇ। ਮੈਂ ਸਮੁੱਚੇ ਜਥੇ ਦਾ ਧੰਨਵਾਦੀ ਹਾਂ, ਕਿਉਂਕਿ ਇਹ ਜਿਹੜੀ ਸੇਵਾ, ਜਿੱਥੇ ਆਪਾਂ ਪ੍ਰਬੰਧ ਕਰਦੇ ਨੇ, ਹੋਰ ਕੰਮ ਕਰਦੇ ਆ, ਉੱਥੇ ਸਫਾਈ ਦਾ ਧਿਆਨ ਰੱਖਣਾ, ਪੋਲਿਊਸ਼ਨ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਅੱਜ ਕੱਲ੍ਹ। ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦਾ ਜਥੇ ਦਾ ਧੰਨਵਾਦ, ਸਮੁੱਚੀ ਸੰਗਤ ਦਾ ਧੰਨਵਾਦ ਜਿਹੜੀ ਇੱਥੇ ਆ ਕੇ ਸੇਵਾ ਕਰਦੀ ਹੈ।